ਕਈ ਵਾਰ ਅਸੀਂ ਗੇੜੇ ਲਾ ਲਾ ਕੇ ਆਈ ਜਾਂਦੇ ਹੁੰਦੇ ਹਾਂ। ਉਹ ਸਾਡੀਆਂ ਭੈਣਾਂ, ਉਹ ਸਾਡੀਆਂ ਮਾਤਾਵਾਂ, ਉਹ ਸਾਡੀਆਂ ਧੀਆਂ, ਉਹ ਉਰੇ ਅੱਡੇ ਦੇ ਵਿੱਚ ਬੈਠੀਆਂ ਰਹਿਣਗੀਆਂ। ਅਸੀਂ ਕਹਾਂਗੇ ਵੀ ਬੀਬੀ ਤੁਸੀਂ ਗਈਆਂ ਨਹੀਂ। ਉਹ ਜਿਹੜੇ ਤਾਂ ਵਿਚਾਰੇ ਥੋੜ੍ਹੇ ਘੱਟ ਪੜ੍ਹੇ ਉਹਨੂੰ ਕਹਿਣਗੇ ਵੀ ਘੋੜੇ ਵਾਲੀ ਬੱਸ ਨਹੀਂ ਆਈ। ਅਸੀਂ ਕਹਿੰਦੇ ਹਾਂ ਬੀਬੀ ਕੀਮਤੀ ਸਮਾਂ ਬਹੁਤ। ਉਹ ਕਹਿੰਦੀ ਭਾਈ ਅਸੀਂ ਨੇ ਕੀ ਕਰਨਾ ਵੀ ਉਹ ਜਦ ਬੱਸ ਆਊ ਆਊਗੀ। ਫਿਰ ਸਰਕਾਰ ਨੇ ਇਹਨਾਂ ਨੇ ਐਡਾ ਬੜਾ ਇੱਕ ਮਤਲਬ ਇਹਦੇ ਸਿਸਟਮ ਦੇ ਵਿੱਚ ਨਿਘਾਰ ਲਿਆਂਦਾ ਇਹਨੇ ਮਹਿਕਮੇ ਨੇ, ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ ਨੇ। ਇਹਨਾਂ ਨੇ ਆਪਦੇ ਟਾਈਮ ਇਕੱਠੇ ਕਰ ਲਏ, ਪ੍ਰਾਈਵੇਟ ਇਕੱਠੇ ਕਰਤੇ ਅਤੇ ਸਰਕਾਰ ਨੇ ਇਕੱਠੇ ਕਰ ਲਏ। ਮੰਨ ਲਓ ਹੁਣ ਪਟਿਆਲੇ ਤੋਂ ਖੰਨੇ ਨੂੰ ਟਾਈਮ ਨੇ ਜਾਂ ਪਟਿਆਲੇ ਤੋਂ ਸਰਹੰਦ ਨੂੰ ਜਾਂ ਜਿੱਥੋਂ ਮਰਜ਼ੀ ਲਾ ਲਓ, ਇਹਨਾਂ ਨੇ ਪੰਜ ਪੰਜ ਛੇ ਛੇ ਆਪਦੇ ਟਾਈਮ ਇਕੱਠੇ ਕਰ ਲਏ। ਮੰਨ ਲਓ ਦਸ ਦਸ ਮਿੰਟ ਦੀ ਸਰਵਿਸ ਹੈ, ਉਹ ਇੱਕ ਘੰਟਾ ਬਣ ਗਿਆ। ਇਹ ਦਾ ਇੱਕ ਘੰਟੇ ਦੇ ਵਿੱਚ ਰੋਡਵੇਜ ਦੀ ਇੱਕੋ ਗੱਡੀ ਆਉਂਦੀ ਹੈ। ਉਹ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਐਂ ਗੱਡੀਆਂ ਤੁੰਨੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਅੱਜ ਦੱਸਣੀ ਨਹੀਂ ਚਾਹੁੰਦਾ, ਜੇ ਉਰੇ ਧੀ ਤੀ ਵਿਚਾਰੀ, ਉਹਨੇ ਦੱਸਿਆ ਵੀ ਮਤਲਬ ਕਿਵੇਂ ਉਹਨੂੰ ਬੱਸ ਦੇ ਵਿੱਚ ਪ੍ਰੋਬਲਮ ਆਈ। ਸ਼ਰਾਰਤੀ ਅਨਸਰ ਵੀ ਫਿਰ ਇਹ ਗੱਲਾਂ ਦਾ ਲਾਹਾ ਉਠਾਉਂਦੇ ਨੇ ਨਾ, ਅਸੀਂ ਆਪ ਧੀਆਂ ਭੈਣਾਂ ਵਾਲੇ, ਅਸੀਂ ਕਹਿ ਨਹੀਂ ਸਕਦੇ ਇਹ ਗੱਲ। ਉਹ ਲੇਡੀਜ਼ ਨਾ ਬੱਸ ਦੇ ਵਿੱਚੋਂ ਉਤਰ ਗਈ, ਉਹ ਕਹਿੰਦੀ ਮੈਂ ਕਿਰਾਇਆ ਦੇ ਕੇ ਵਗ ਜੂੰਗੀ। ਵੀ ਮਤਲਬ ਐਡੀਆਂ ਵੱਡੀਆਂ ਧੀਆਂ ਭੈਣਾਂ ਨੂੰ ਉੱਥੇ ਦਿੱਕਤ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ। ਅਤੇ ਜਿਹੜੇ ਵਿਚਾਰੇ ਡਰਾਈਵ ਕੰਡਕਟਰ ਨੇ ਉਹ ਸਾਰੀ ਦਿਹਾੜੀ ਦੁਖੀ ਰਹਿੰਦੇ ਨੇ, ਕਿਉਂਕਿ ਬੱਸਾਂ ਤੁੰਨੀਆਂ ਰਹਿੰਦੀਆਂ ਨੇ। ਜਦ ਵੀ ਉਹ ਗੱਡੀ ਆਉਂਦੀ ਹੈ ਉਹ ਬੇਸੁਮਾਰ ਚੜ੍ਹਦੇ ਨੇ। ਕਈ ਵਾਰ ਹਾਦਸੇ, ਸੱਟਾਂ ਫੇਟਾਂ ਲੱਗਣ ਦਾ ਜਿਹੜਾ ਡਰ ਹੈ ਉਹ ਬਣਿਆ ਰਹਿੰਦਾ। ਅਤੇ ਜਿਹੜੀ ਆ ਗਈ ਹੁਣ ਤੁਸੀਂ ਕਹਿੰਦੇ ਹੋ ਵੀ ਜਿਹੜਾ ਮਤਲਬ ਖਤਮ ਹੋ ਰਿਹਾ ਸਾਡਾ ਇਹ ਕੰਮ। ਹੁਣ ਜਦ ਤੋਂ ਲੋਕਡਾਊਨ ਲੱਗਿਆ ਲੋਕਾਂ ਨੇ ਆਪਦੇ ਸਾਧਨ ਲੈ ਲਏ, ਉਹ ਲੋਕ ਨੇ ਜਿਹੜੇ ਆਪਦੇ ਸਾਧਨਾਂ 'ਤੇ ਜਾਣ ਲੱਗ ਗਏ। ਇੱਕ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਗਏ, ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਵੀ ਜਿਹੜੀਆਂ ਵੀ ਲੋਡ ਵਾਲੀਆਂ ਗੱਡੀਆਂ ਨੇ, ਜਿਵੇਂ ਛੋਟੇ ਹਾਥੀ ਹੋ ਗਏ, ਆਟੋ ਜਿਹੜੇ ਕਿ ਇੱਕ ਨਗਰ ਕੌਂਸਲ ਦੀ ਹਦੂਦ ਦੇ ਵਿੱਚ ਚੱਲਣਾ ਹੁੰਦਾ, ਉਹ ਸਰੇਆਮ ਸਵਾਰੀਆਂ ਜਿਹੜੀਆਂ ਢੋ ਰਹੀਆਂ ਨੇ, ਉਹ ਬਹੁਤ ਵੱਡੀ ਟਰਾਂਸਪੋਰਟ 'ਤੇ ਮਾਰ ਪਈ ਵੀ ਹੈ। ਜਿਹੜੇ ਮਾਲਕ ਨੇ ਉਹ ਹੁਣ ਕਿੱਥੇ ਕੁ ਤੱਕ ਲੜਾਈਆਂ ਲੜਨਗੇ, ਕਿਉਂਕਿ ਸਾਡੇ ਅਸੀਂ ਦੋ ਹੋਵਾਂਗੇ ਬੱਸਾਂ ਵਾਲੇ, ਚਾਰ ਇਹ ਆਟੋ ਵਾਲੇ, ਵੀਹ ਵੀਹ ਬੰਦੇ ਨੇ, ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਪ੍ਰੈਸ਼ਰ ਬਣਾਉਂਦੇ, ਉਹ ਲੈ ਗਏ ਸਵਾਰੀ। ਜਿਹੜੀ ਮਾੜੀ ਮੋਟੀ ਸਾਨੂੰ ਆਸ ਤੀ ਉਹ ਸਰਕਾਰ ਨੇ ਆਧਾਰ ਕਾਰਡ ਕਰਕੇ ਮਤਲਬ ਉਹ ਸਿਸਟਮ ਹੈ ਜਿਹੜਾ ਖਤਮ ਕਰਤਾ। ਬੱਸਾਂ ਨੇ ਜਿਹੜੀਆਂ ਜਿਵੇਂ ਕਹਿੰਦੇ ਨੇ ਵੀ ਪੰਜਾਬ ਵੈਂਟੀਲੇਟਰ 'ਤੇ ਲੱਗਿਆ ਪਿਆ ਆਖਰੀ ਸਾਹਾਂ 'ਤੇ, ਇਹ ਜਿਹੜਾ ਟਰਾਂਸਪੋਰਟ ਦਾ ਧੰਦਾ ਉਹ ਆਖਰੀ ਸਾਹਾਂ 'ਤੇ ਹੈ। ਇਹ ਨਿੱਤ ਦਿਨ ਗੱਲਾਂ ਕਹਿੰਦੇ ਨੇ ਵੀ ਅਸੀਂ ਪਿੰਡ ਪਿੰਡ ਪਹੁੰਚਾਤੀ, ਪਿੰਡ ਪਿੰਡ ਸਰਵਿਸ ਪਹੁੰਚਾਤੀ। ਅਸੀਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਮੰਤਰੀ ਸਾਹਿਬ ਵੀ ਤੁਸੀਂ ਰੋਡਾਂ 'ਤੇ ਆ ਕੇ ਦੇਖੋ ਵੀ ਬਵੰਜਾ ਸੀਟਰ ਬੱਸ ਦੇ ਵਿੱਚ ਇੱਕ ਦਿਨ ਇੱਕ ਕੰਡਕਟਰ ਨੇ ਦੱਸਿਆ ਇੱਕ ਸੌ ਚੌਂਤੀ ਟਿਕਟਾਂ ਕੱਟੀਆਂ ਵੀਆਂ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਇੱਕ ਸੌ ਚੌਂਤੀ ਸਵਾਰੀਆਂ, ਬਵੰਜਾ ਸੀਟਰ ਬੱਸ ਹੈ, ਵੀ ਉਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਬੱਚੀਆਂ ਕਿਸ ਤਰ੍ਹਾਂ ਜਾਣਗੀਆਂ? ਆਮ ਤਕਰੀਬਨ ਮਾਈਆਂ ਭੈਣਾਂ ਕਹਿੰਦੀਆਂ ਨੇ ਵੀ ਸਰਕਾਰ ਹੈ ਜਿਹੜਾ ਕੋਈ ਸਿਸਟਮ ਬਣਾਵੇ, ਕੋਈ ਪਾਲਿਸੀ ਲਿਆਵੇ, ਜਾਂ ਜਿਹੜਾ ਤੁਹਾਨੂੰ ਪਹਿਲਾਂ ਕਿਹਾ ਜਿਵੇਂ ਵੀ ਸੱਠ ਸਾਲ ਤੋਂ ਉੱਪਰ ਦਿਆਂ ਨੂੰ ਫ੍ਰੀ ਕਰ ਦੇਵੇ। ਵੀ ਜਿਹੜੇ ਇੱਕ ਤੁਹਾਨੂੰ ਮੇਨ ਗੱਲ ਜਿਹੜੀ ਮੈਂ ਦੱਸਦਾ, ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਨੇ ਆਪਦੇ ਜਿਹੜੇ ਲਾਹੇਵੰਦ ਰੂਟ ਨੇ ਉਹਨਾਂ ਤੇ ਆਪਦੀਆਂ ਗੱਡੀਆਂ ਰੱਖ ਲਈਆਂ। ਜਿਹੜੇ ਰੂਟਾਂ ਤੇ ਮਤਲਬ ਉਹਨਾਂ ਨੂੰ ਘਾਟਾ ਤੇ ਉਹ ਸਾਰੇ ਰੂਟ ਸਰਕਾਰ ਨੇ ਬੰਦ ਕਰੇ ਵੇ ਨੇ। ਉੱਥੇ ਜਾਂ ਤਾਂ ਮਿੰਨੀ ਬੱਸਾਂ ਚੱਲਦੀਆਂ ਨੇ ਜਾਂ ਪ੍ਰਾਈਵੇਟ ਟਰਾਂਸਪੋਰਟ ਚੱਲਦੀ ਹੈ। ਤੇ ਉਹ ਕ- ਪਹਿਲਾਂ ਤਾਂ ਮਤਲਬ ਉਹਨਾਂ ਨੂੰ ਪੇਮੈਂਟਾਂ ਵੀ ਮਿਲੀ ਜਾਂਦੀ, ਸਰਕਾਰ ਪੀਆਰਟੀਸੀ ਪੰਜਾਬ ਰੋਡਵੇਜ਼ ਦਾ ਜਿਹੜਾ ਦਈ ਜਾਂਦੀ ਸੀ ਪੈਸੇ। ਹੁਣ ਆਹ ਪਿਛਲੇ ਦਿਨ ਖਬਰ ਨਸ਼ਰ ਹੋ ਰਹੀ ਸੀ ਵੀ ਪੌਣੇ ਦੋ ਮਹੀਨੇ ਦੀ ਜਿਹੜੀ ਪੇਮੈਂਟ ਹੈ ਸਰਕਾਰ ਵੱਲ ਬਕਾਇਆ ਹੋਈ ਪਈ ਹੈ। ਅਸੀਂ ਤਾਂ ਇਹ ਹੈਰਾਨ ਆ ਵੀ ਇਹ ਪਾਲਿਸੀਆਂ ਕੌਣ ਬਣਾਉਂਦਾ ਹੈ? ਇਹ ਪੰਜਾਬ ਨੂੰ ਮਾਰਨ ਦੀਆਂ, ਪੰਜਾਬ ਨੂੰ ਤੋੜਨ ਦੀਆਂ ਜਿਹੜੀਆਂ ਸਿਸਟਮ ਹੈ, ਇਹ ਕੌਣ ਬਣਾ ਰਿਹਾ? ਇਹ ਜ਼ਿਆਦਾ ਹੁਣ ਲੰਮਾ ਮਤਲਬ ਇਹ ਟਰਾਂਸਪੋਰਟ ਦਾ ਜਿਹੜਾ ਧੰਦਾ ਚੱਲਦਾ ਨਹੀਂ ਦਿੰਦਾ ਜੀ। ਫਿਰ ਇਹਨੂੰ ਕਦੇ ਕਹਿ ਦੇਣਗੇ ਬਿਜ਼ਨਸ ਹੈ, ਇਹ ਕੋਈ ਬਿਜ਼ਨਸ ਨਹੀਂ ਹੈਗਾ। ਇਹ ਜਿਵੇਂ ਹੁਣ ਮੈਂ ਆ, ਮੇਰਾ ਬੇਟਾ ਬੈਠਾ ਹੈ, ਅਸੀਂ ਦੋਏ ਆਪਦਾ ਕੰਮ ਕਰਦੇ ਹਾਂ। ਕੀ ਹੈ ਜੇ ਹੁਣ ਦਸ ਲੱਖ ਰੁਪਈਆ ਲਾ ਕੇ ਇੱਕ ਬੱਸ ਪਾਈ ਹੈ, ਜੇ ਪੰਜ ਸੱਤ ਸੌ ਰੁਪਈਆ ਬਚ ਗਿਆ, ਉਹ ਕਿੱਡੀ ਕੁ ਮੁਨਾਫੇ ਵਾਲੀ ਗੱਲ ਹੈ। ਫਿਰ ਸਾਰੀ ਦਿਹਾੜੀ ਟ੍ਰੈਫਿਕ ਇੰਨੀ ਜ਼ਿਆਦਾ ਆ, ਇੰਨਾ ਰਿਸਕ ਹੈ ਹੁਣ ਰੋਡਾਂ ਤੇ ਚੱਲਣਾ, ਤੁਸੀਂ ਗੱਲੇ ਛੱਡ ਦਿਓ, ਕਿਉਂਕਿ ਅਨਟ੍ਰੇਨਡ ਕਾਰਾਂ ਲਈ ਫਿਰਦੇ ਨੇ, ਮੋਟਰਸਾਈਕਲ ਲਈ ਫਿਰਦੇ ਨੇ, ਸਕੂਟਰ ਲਈ ਫਿਰਦੇ ਨੇ। ਰੋਡਾਂ ਤੇ ਚੱਲਣਾ ਪਹਿਲਾਂ ਹੀ ਬਹੁਤ ਜ਼ਿਆਦਾ ਮਤਲਬ ਔਖਾ ਹੋਇਆ ਪਿਆ ਵੀ ਟਰਾਂਸਪੋਰਟ ਦਾ ਜਿਹੜਾ ਧੰਦਾ ਇਹ ਦਿਨ ਪਰ ਦਿਨ, ਉਹ ਕਹਿੰਦਾ ਆਖਰੀ ਸਾਹ, ਆਖਰੀ ਸਾਹ ਵੀ ਇਹਦੇ ਮੁੱਕ ਚੁੱਕੇ ਨੇ, ਇਹ ਖਤਮ ਹੋਣ ਦੇ ਕਿਨਾਰੇ ਆ ਜਿਹੜਾ ਖੜਾ ਸਾਡਾ ਇਹ ਕੰਮ ਜੀ।
ਇੱਕ ਤੁਸੀਂ ਟਰਾਂਸਪੋਰਟ ਨਹੀਂ ਚਲਾਉਂਦੇ, ਤੁਸੀਂ ਡਰਾਈਵਰ ਕੰਡਕਟਰ ਸਟਾਫ ਦਾ ਘਰ ਤੁਸੀਂ ਵੀ ਚਲਾ ਰਹੇ ਹੋ ਉਹਨਾਂ ਦਾ ਘਰ।
ਦੇਖੋ ਜੀ, ਇਹ ਉਹੀ ਤੁਹਾਨੂੰ ਮੈਂ ਦੱਸਿਆ ਵੀ ਇਹ ਕੋਈ ਬਿਜ਼ਨਸ ਨਹੀਂ। ਮੈਂ ਜਿਹੜੇ ਮੁੰਡੇ ਡਰਾਈਵਰੀਆਂ ਕੰਡਕਟਰੀਆਂ ਕਰਦੇ, ਸਾਡੇ ਵੀਹ ਵੀਹ ਤੀਹ ਤੀਹ ਸਾਲ ਦੇ ਬੰਦੇ ਨੇ ਜਿਹੜੇ ਕੰਮ ਕਰਦੇ ਨੇ, ਉਹ ਚਲੋ ਉਹ ਵਿਚਾਰੇ ਪੰਜ ਪੰਜ ਸੌ ਉਹ ਲੈ ਜਾਂਦੇ ਨੇ, ਸੌ ਦੋ ਸੌ ਕਦੇ ਪੰਜ ਸੌ ਸਾਨੂੰ ਦੇਤਾ। ਕਈ ਵਾਰ ਤਾਂ ਇਹੋ ਜਿਹੀ ਸਥਿਤੀ ਹੁੰਦੀ ਹੈ ਵੀ ਸ਼ਾਮ ਨੂੰ ਆ ਕੇ ਕਹਿੰਦੇ ਨੇ ਵੀ ਸਰ ਜੀ ਸਾਡੀ ਦਿਹਾੜੀ ਨਹੀਂ ਪਈ। ਹੁਣ ਸਾਡੇ ਕੋਲ ਕਿਹੜਾ ਕੋਈ ਸਾਈਡ ਬਿਜ਼ਨਸ ਆ ਜਾਂ ਕੋਈ ਹੋਰ ਤਨਖਾਹ ਆਉਂਦੀ ਨੇ, ਅਸੀਂ ਵੀ ਇੱਥੋਂ ਹੀ ਦੇਣਾ। ਵੀ ਮਤਲਬ ਕਈ ਵਾਰ ਡਰਾਈਵ ਕੰਡਕਟਰ ਦੀ ਵੀ ਦਿਹਾੜੀ ਆ ਜਿਹੜੀ ਉਹ ਪੂਰੀ ਨਹੀਂ ਹੁੰਦੀ, ਪਰ ਵਿਚਾਲੇ ਇੱਕ ਨੇ ਰਲ ਮਿਲ ਕੇ ਕਦੇ ਦੋ ਸੌ ਲੈ ਗਏ ਘਰ ਨੂੰ, ਕਦੇ ਤਿੰਨ ਸੌ ਲੈ ਗਏ ਘਰ ਨੂੰ, ਕਦੇ ਪੰਜ ਸੌ ਪਾ ਲਿਆ, ਐਂ ਰਲ ਮਿਲ ਕੇ ਇੱਕ ਪੇਟ ਪਾਲਣ ਦਾ ਹੀ ਮਤਲਬ ਇੱਕ ਦਿਹਾੜੀ ਦਾ ਹੀ ਸਾਧਨ ਬਣਿਆ ਵਾ। ਵੀ ਜਿਹੜਾ ਅੱਗੇ ਕਹਿੰਦੇ ਵੀ ਇਹ ਟਰਾਂਸਪੋਰਟ ਉਹ ਗਏ ਨਜ਼ਾਰੇ, ਮਤਲਬ ਜਿਹੜਾ ਕਹਿੰਦੇ ਵੀ ਸਾਡੀ ਫਲਾਣੀ ਟਰਾਂਸਪੋਰਟ ਚੱਲਦੀ ਹੈ, ਕਿਉਂਕਿ ਇੰਸ਼ੋਰਾਂ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਟੈਕਸਾਂ ਦੀ ਮਾਰ, ਟਾਇਰ ਹੈ ਹੁਣ ਆਹ ਜਿਹੜੇ ਅਸੀਂ ਟਾਇਰ ਪੈਂਹਠ ਪੈਂਹਠ ਸੌ ਦੀਆਂ, ਪੰਤਾਲੀ ਪੰਤਾਲੀ ਸੌ ਦੀਆਂ ਜੋੜੀਆਂ ਲਾਉਂਦੇ, ਉਹ ਸਤਾਈ ਸਤਾਈ ਛੱਬੀ ਛੱਬੀ ਹਜ਼ਾਰ ਦੇ, ਅੱਠ ਪੱਚੀ ਸੋਲਾਂ ਦੇ, ਸੱਤ ਪੰਜਾਹ ਸੋਲਾਂ ਦੇ, ਫਿਰ ਚਾਸੀਆਂ ਨੇ ਉਹ ਵੀਹ ਬਾਈ ਲੱਖ 'ਤੇ ਪਹੁੰਚ ਗਈ, ਬਾਡੀ ਆ ਜਿਹੜੀ ਉਹ ਪੰਜ ਛੇ ਲੱਖ ਦੀ ਹੋ ਗਈ। ਮਤਲਬ ਮਹਿੰਗਾਈ ਦੀ ਮਾਰ ਹੈ।
ਉਹ ਬਹੁਤ ਜ਼ਿਆਦਾ ਪੈ ਰਹੀ ਹੈ। ਅੱਜ ਤੋਂ ਪੱਚੀ ਸਾਲ ਪਹਿਲਾਂ ਸਾਡੀ ਜਿਹੜੀ ਐਵਰੇਜ ਤੀ ਬੱਚਤ ਦੀ, ਡੇਲੀ ਬੱਚਤ ਦੀ ਜਿਹੜੀ ਐਵਰੇਜ ਤੀ, ਉਹ ਸਾਡੀ ਦੋ ਹਜ਼ਾਰ ਰੁਪਈਆ ਹੁੰਦੀ ਤੀ, ਪੰਦਰਾਂ ਸੌ, ਅਠਾਰਾਂ ਸੌ, ਕਦੇ ਪੱਚੀ ਸੌ, ਕਦੇ ਦੋ ਸੌ। ਉਦੋਂ ਤੇਲ ਤੀ ਜਿਹੜਾ ਸਾਡਾ ਚਾਰ ਸੌ ਦਾ, ਪੰਜ ਸੌ ਦਾ ਪੈਂਦਾ ਤੀ ਤੇਲ। ਉਦੋਂ ਸਾਡਾ ਸਾਰੀ ਦਿਹਾੜੀ ਦਾ ਜਿਹੜਾ ਖਰਚਾ ਤੀ ਪੰਦਰਾਂ ਕੁ ਸੌ ਰੁਪਈਆ ਹੁੰਦਾ ਤੀ, ਪੈਂਤੀ ਸੌ, ਚਾਰ ਹਜ਼ਾਰ ਸਾਡੀ ਬੁਕਿੰਗ ਹੋ ਜਾਂਦੀ। ਹੁਣ ਜਾਣੀ ਚਾਰ ਪੰਜ ਹਜ਼ਾਰ ਰੁਪਈਆ ਬੁਕਿੰਗ ਹੁੰਦੀ ਹੈ, ਚਾਰ ਹਜ਼ਾਰ ਸਾਡਾ ਹਰ ਇੱਕ ਮਿੰਨੀ ਦਾ ਤਕਰੀਬਨ ਨੈੱਟ ਖਰਚਾ ਹੈ, ਕਿਉਂਕਿ ਤਿੰਨ ਹਜ਼ਾਰ ਦਾ ਤਕਰੀਬਨ ਡੀਜ਼ਲ ਖਾਂਦੀਆਂ ਨੇ ਮਿੰਨੀਆਂ ਜਿੰਨਾ ਚੱਲਦੀਆਂ ਨੇ, ਹਜ਼ਾਰ ਰੁਪਈਆ ਡਰਾਈਵ ਕਨੈਕਟਰ ਦਾ ਅਤੇ ਪੰਜ ਸੱਤ ਸੌ ਰੁਪਈਆ ਅੱਡਾ ਫੀਸਾਂ ਦਾ। ਜਾਣੀ ਹੁਣ ਉਹ ਕੰਮ ਗਏ ਵੀ ਇਹ ਬਚਤ ਹੈ। ਇਹਦਾ ਕੋਈ ਬਾਬੇ ਨਾਨਕ ਦੀ ਉਹ ਕਿਰਪਾ ਹੋਈ ਵੀ ਹੈ ਵੀ ਜਿਹੜਾ ਇਹ ਅਦਾਰਾ ਪ੍ਰਾਈਵੇਟ ਟਰਾਂਸਪੋਰਟ ਹੈ ਜਿਹੜੀ ਚੱਲ ਰਹੀ ਹੈ ਜੀ।
ਇੱਕ ਮੈਨੂੰ ਹੋਰ ਦੱਸੋ, ਰਾਜੇ ਵੜਿੰਗ ਦੇ ਉੱਤੇ ਭਗਵੰਤ ਮਾਨ ਹਰੇਕ ਵਾਰ ਨਕੇਲ ਕੱਸ ਲੈਂਦਾ ਵੀ ਤੇਰੀਆਂ ਬਾਡੀਆਂ ਦੀ ਮੈਂ ਇਹ ਕਰੂੰ, ਮੈਂ ਤੇਰਾ ਬਾਡੀਆਂ ਦੀ ਫਾਈਲ ਖੋਲੂੰ।
ਹਾਂਜੀ ਹਾਂਜੀ।
ਜਿਹੜੀਆਂ ਅਸਲੀ ਬਾਡੀਆਂ ਨੇ ਉਹ ਉਹ ਕਹਿੰਦੇ ਨੇ ਵੀ ਰਾਜਸਥਾਨ 'ਚੋਂ ਲੱਗੀਆਂ ਨੇ, ਅਸਲੀ ਬਾਡੀ ਭਦੌੜ ਲੱਗਦੀ ਹੈ। ਅਤੇ ਬਾਡੀਆਂ ਦੇ ਵਿੱਚੋਂ ਹੁੰਦਾ ਜੀ ਕੋਈ ਹੇਰ ਫੇਰ?
ਦੇਖੋ ਜੀ, ਹੇਰ ਫੇਰ ਜਿਹਨੇ ਕਰਨੀ ਜਿੱਥੇ ਮਰਜ਼ੀ ਕਰ ਲਵੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਸ਼੍ਰੋਮਣੀ ਅਕਾਲੀ ਦਲ ਸੋਲਾਂ 'ਚ ਗੱਡੀਆਂ ਪਈਆਂ ਅਤੇ ਰਾਜੇ ਵੜਿੰਗ ਨੇ, ਚਾਹੇ ਅਸੀਂ ਪ੍ਰਾਈਵੇਟ ਹਾਂ, ਚਾਹੇ ਕੁਛ ਹਾਂ, ਚਾਹੇ ਅਸੀਂ ਅਕਾਲੀ ਹਾਂ, ਚਾਹੇ ਕਾਂਗਰਸੀ ਹਾਂ, ਜਿਹੜੀਆਂ ਰਾਜੇ ਵੜਿੰਗ ਨੇ ਬੱਸਾਂ ਪਾਤੀਆਂ, ਅੱਜ ਜਿਹੜੀ ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ਼ ਚੱਲ ਰਹੀ ਹੈ, ਤੁਸੀਂ ਬੱਸ 'ਚ ਚੜ੍ਹ ਕੇ ਦੇਖਿਓ, ਉਹ ਕਹਿਣਗੇ ਵੀ ਅਸੀਂ ਜਿਹੜੀ ਪੀ ਆਰ ਟੀ ਸੀ ਜਿਉਂਦੀ ਉਹ ਰਾਜੇ ਵੜਿੰਗ ਨੇ ਰੱਖੀ ਹੈ।
ਹੂੰ। ਅੱਛਾ ਜੀ।
ਜੇ ਉਹ ਗੱਡੀਆਂ ਪੈ ਗਈਆਂ ਤਾਂ ਇਹ ਪੀ ਆਰ ਟੀ ਸੀ ਦਾ ਅਤੇ ਪੰਜਾਬ ਰੋਡਵੇਜ਼ ਦਾ ਜਿਹੜਾ ਅਦਾਰਾ ਚੱਲ ਰਿਹਾ। ਤੁਸੀਂ ਅਫਸਰਸ਼ਾਹੀ ਚਾਹੇ ਕੋਈ ਕੁਛ ਕਹੀ ਜਾਵੇ, ਡਰਾਈਵ ਕਨੈਕਟਰਾਂ ਨੂੰ ਬੱਸਾਂ ਦੇ ਵਿੱਚ ਪੀ ਆਰ ਟੀ ਸੀ ਦੇ ਵਿੱਚ ਚੜ੍ਹ ਕੇ ਵੇਖਿਓ, ਉਹ ਕਹਿੰਦੇ ਜੇ ਰਾਜਾ ਵੜਿੰਗ ਨਾ ਆਉਂਦਾ, ਨਾ ਇਹ ਗੱਡੀਆਂ ਆਉਂਦੀਆਂ, ਵੀ ਹੁਣ ਜਿਵੇਂ ਅੱਗੇ ਪੀ ਆਰ ਟੀ ਸੀ ਰਸਤਿਆਂ 'ਚ ਖੜ੍ਹੀ ਰਹਿੰਦੀ ਤੀ, ਵੀ ਹੁਣ ਇਹ ਚੱਲਣ ਤੋਂ ਵੀ ਅਸਮਰੱਥ ਹੋ ਜਾਣੀ ਤੀ। ਜਿਹੜੀ ਗੱਲ ਹੈ ਭਦੌੜ ਵਾਲੀ, ਦੇਖੋ ਮੈਂ ਵੀ ਭਦੌੜ ਬਾਡੀਆਂ ਲਵਾਈਆਂ ਨੇ, ਪਰ ਜਦ ਅਸੀਂ ਬਾਡੀ ਲਵਾਉਂਦੇ ਹਾਂ ਨਾ, ਅਸੀਂ ਸਾਰੇ ਟਰਾਈ ਮਾਰਦੇ ਹਾਂ।
ਹੂੰ। ਹੂੰ।
ਯੂਪੀ ਦੇ ਵਿੱਚ ਉੱਨੀ ਸੌ ਅਠਾਸੀ ਉਨਾਨਵੇਂ 'ਚ ਅਸੀਂ ਮੇਰਠ ਤੋਂ ਉਰੇ ਉਦੋਂ ਇੱਕ ਲੱਖ ਸੱਤਰ ਹਜ਼ਾਰ ਦੀ ਬਾਡੀ ਲੱਗਦੀ, ਉੱਥੇ ਅਸੀਂ ਪਚਾਸੀ ਹਜ਼ਾਰ ਦੀ ਬਵੰਜਾ ਸੀਟਰ ਨੂੰ ਬਾਡੀ ਲਵਾ ਕੇ ਲਿਆਏ ਤੀ।
ਹੂੰ।
ਜਿੱਥੋਂ ਕਿਤੋਂ ਬਾਡੀ ਦਾ ਫਾਇਦਾ ਹੁੰਦਾ ਉੱਥੋਂ ਬਾਡੀਆਂ ਲੱਗ ਜਾਂਦੀਆਂ ਨੇ। ਮੈਂ ਤੁਹਾਨੂੰ ਗੱਲ ਕਹਿਣਾ, ਰਾਜਾ ਵੜਿੰਗ ਜੀ ਦੀ ਪਤਨੀ ਹੈ ਜਿਹੜੀ ਅਮਰਤਾ ਵੜਿੰਗ, ਉਹਨੇ ਮਾਂ ਦੀ ਧੀ ਨੇ ਐਂ ਇੱਕ ਠੋਕ ਕੇ ਕਿਹਾ, ਕਹਿੰਦੀ ਜੇ ਫਿਰ ਸਾਡੇ 'ਚ ਖੋਟ ਹੈ, ਕਹਿੰਦੀ ਸਾਨੂੰ ਧਮਕੀਆਂ ਕੀ ਦੇਈ ਜਾਂਦਾ ਇਹ, ਕਹਿੰਦੀ ਮੇਰੇ ਤੇ ਕਾਮਯਾਬ ਸਾਡੇ ਤੇ ਕਾਰਵਾਈ ਕਰੇ।
ਹੂੰ। ਹੂੰ। ਹੂੰ।
ਰਾਜਾ ਵੜਿੰਗ ਨੂੰ ਤਾਂ P R T C Punjab roadways ਦੇ ਡਰਾਈਵਰ ਦਿਨ ਰਾਤ ਉੱਠ ਕੇ ਸਲੂਟ ਕਰਦੇ ਨੇ ਵੀ ਉਹਨੇ ਜਿੱਥੇ ਪੀ ਆਰ ਟੀ ਸੀ ਨੂੰ ਗੱਡੀਆਂ ਪਾ ਕੇ ਦਿੱਤੀਆਂ, ਉੱਚਾ ਕਰਿਆ, ਉੱਥੇ ਉਹ ਕਹਿੰਦਾ ਡਰਾਈਵ ਕਨੈਕਟਰ, ਚਲੋ ਸਾਡੀਆਂ ਲੜਾਈਆਂ ਹੁੰਦੀਆਂ ਨੇ ਪ੍ਰਾਈਵੇਟ ਦੀਆਂ ਰੋਡਵੇਜ਼ ਦੀਆਂ ਆਪਸ ਵਿੱਚ ਹੋ ਜਾਂਦੀਆਂ ਨੇ, ਪਰ ਉਹ ਮਾਂ ਦਾ ਪੁੱਤ ਬੱਬਰ ਸ਼ੇਰ ਰਾਜਾ ਵੜਿੰਗ ਜਾ ਕੇ ਅੱਡਿਆਂ 'ਚ ਡਰਾਈਵ ਕਨੈਕਟਰ ਦੇ ਨਾਲ ਖੜਦਾ ਸੀ।
ਹੂੰ। ਹੂੰ।
ਇਹ ਰਾਜੇ ਵੜਿੰਗ ਦੀਆਂ ਕੀ ਗੱਲਾਂ ਕਰਨਗੇ?
ਉਹ ਬੱਸਾਂ 'ਚ ਚੜ੍ਹ ਕੇ ਉਹ ਹਾਲ ਚਾਲ ਪੁੱਛਦਾ ਸੀ।
ਉਹ ਉਹ ਤਾਂ ਯਾਰ ਬੱਸਾਂ ਦੇ ਵਿੱਚ ਚੜ੍ਹਦਾ ਸੀ, ਬਾਥਰੂਮ ਚੈੱਕ ਕਰਦਾ ਸੀ। ਮੈਂ ਸੋਚਦਾ ਸੀ ਵੀ ਇਹ ਮਾਂ ਦਾ ਪੁੱਤ ਚਲੋ ਉਹਨੂੰ ਸਮਾਂ ਥੋੜ੍ਹਾ ਜਿਹਾ ਘੱਟ ਮਿਲਿਆ, ਪਰ ਇਹੋ ਜਿਹੇ ਮੰਤਰੀ ਤਾਂ ਇਹੋ ਜਿਹੇ ਤਾਂ ਆਉਣੇ ਚਾਹੀਦੇ ਨੇ ਜਿਹੜੇ ਮਤਲਬ ਆਪਦੇ ਮਹਿਕਮੇ 'ਚ ਐਂ ਡੁੱਬ ਜਾਣ, ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ। ਜਿਵੇਂ ਹੁਣ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ, ਜਿਨ੍ਹਾਂ ਦੇ ਕਦੇ ਪਰਿਵਾਰ ਨੇ ਨਹੀਂ ਦੇਖਿਆ ਟਰੱਕ ਬੱਸ, ਉਹਨਾਂ ਨੂੰ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ। ਜਿਹੜੀਆਂ ਪਿਛਲੀਆਂ ਸਰਕਾਰਾਂ ਤੀ ਉਹ ਦੇਖਦੀਆਂ ਤੀ ਵੀ ਜਿਹੜਾ ਤਜਰਬੇਕਾਰ ਬੰਦਾ ਕਿਹੜਾ, ਉਹਨੂੰ ਕਿਹੜਾ ਮਹਿਕਮਾ ਦੇਣਾ। ਇਹਨਾਂ ਵਾਂਗੂ ਨਹੀਂ ਹੈਗਾ ਵੀ ਕੋਈ ਮੋਬਾਇਲ ਸਵਾਰਨ ਵਾਲਾ ਆ ਗਿਆ, ਕੋਈ ਹੋਰ ਆ ਗਿਆ ਉੱਠ ਕੇ ਵੀ ਚੱਕ ਕੇ ਉਹਨੂੰ ਐਮ ਐਲ ਏ ਮੰਤਰੀ ਬਣਾਤਾ। ਜਿਹੜੀਆਂ ਸਰਕਾਰਾਂ ਨੇ ਇੱਕ ਬਹੁਤ ਵੱਡੇ ਸਿਸਟਮ ਨਾਲ ਚੱਲਦੀਆਂ ਨੇ। ਆਪਾਂ ਘਰ ਦੀ ਲਾਣੇਦਾਰੀ ਦੇਣੀ ਹੁੰਦੀ ਹੈ ਮਾਂ-ਬਾਪ ਨੇ, ਉਹ ਵੀ ਦੇਖ ਕੇ ਜਿਹੜਾ ਬੱਚਾ ਚਾਹੇ ਛੋਟਾ ਬੜਾ ਹੋਵੇ, ਜਿਹੜਾ ਸਿਆਣਾ ਉਹਨੂੰ ਦਿੱਤੀ ਜਾਂਦੀ ਹੈ। ਇਹ ਤਾਂ ਮਾੜੀ ਕਿਸਮਤ ਤੀ ਪੰਜਾਬ ਦੀ ਵੀ ਇਹ ਜਿਵੇਂ ਠੰਡੀਆਂ ਕੁਲਫੀਆਂ, ਮਿਰਚਾਂ, ਮਿੱਠੀਆਂ ਮਿਰਚਾਂ ਇਹ ਬਣਾਉਂਦਾ ਤੀ, ਉਹ ਉੱਕਣੇ ਲੋਕ ਇਹਨਾਂ ਦੇ ਭੁਲੇਖੇ 'ਚ ਆ ਗਏ, ਚੱਕ ਕੇ ਪੰਜਾਬ ਨੇ ਜਾ ਕੇ ਇਹਨਾਂ ਦੇ ਤਰਾਨਵੇਂ ਐਮ ਐਲ ਏ ਜਿਤਾ ਤੇ। ਅੱਜ ਸਮਾਜਿਕ, ਧਾਰਮਿਕ, ਆਰਥਿਕ ਪੱਖੋਂ ਪੰਜਾਬ ਆ ਜਿਹੜਾ ਮੇਰਾ ਖਿਆਲ ਆ ਵੀਹਵੇਂ ਨੰਬਰ ਤੇ ਗਿਆ ਵਾ ਹਿੰਦੁਸਤਾਨ ਦੇ ਵਿੱਚ ਜੀ।